ਸਤਿ ਸ੍ਰੀ ਅਕਾਲ ਜੀ। ਹਾਂਜੀ ਵੀਰੇ, ਚਾਲੀ ਗਊਆਂ ਵਿਕਾਊ, ਚਾਲੀ ਗਾਵਾਂ ਵਿਕਾਊ, ਵੱਡੀਆਂ ਫਾਰਮ ਵਾਲੀਆਂ, H F Jersey, Sahiwal, coffee cross, Ayrshire, Girolando, ਆਲ ਹਰ ਤਰ੍ਹਾਂ ਦੀ ਨਸਲ ਦੀਆਂ ਵੀਰ ਜੀ ਚਾਲੀ ਗਾਵਾਂ ਵਿਕਾਊ। ਹਾਂਜੀ ਵੀਰੇ, ਕੱਲਾ ਕੱਲਾ ਕਰਕੇ ਨਗ ਵੇਚਾਂਗੇ। ਤੋਕੜ ਬੈੜ ਵਾਲਾ ਵੀਰ ਸਾਨੂੰ ਫੋਨ ਨਾ ਲਾਵੇ, ਛੋਟੀਆਂ ਬੱਸੀਆਂ ਵਾਲਾ ਵੀਰ ਫੋਨ ਨਾ ਲਾਵੇ। ਹਾਂਜੀ ਵੀਰੇ, ਆਪਣਾ ਐਡਰੈਸ ਨੋਟ ਕਰ ਲਓ। ਮੇਰਾ ਨਾਮ ਰਮਨਪ੍ਰੀਤ ਸਿੰਘ ਆ, ਪਿੰਡ Chhiniwal Kalan ਹੈਗਾ, ਵੱਡਾ ਸੀਨੀਵਾਲ। ਜਿਹੜਾ ਫਾਰਮ ਆ Chhiniwal Kalan ਤੋਂ ਡੇਢ ਕਿਲੋਮੀਟਰ ਚੱਲ ਕੇ ਕਲਾਲੇ ਵਾਲੀ ਸੜਕ ਤੇ ਵੀਰੇ ਆਪਣਾ ਫਾਰਮ ਆ। ਜ਼ਿਲ੍ਹਾ ਵੀਰ ਜੀ ਆਪਣਾ ਬਰਨਾਲਾ ਗਾ। ਕਨੈਕਟ ਨੰਬਰ ਵੀਰੇ ਆਪਣਾ ਨੋਟ ਕਰ ਲਓ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ। ਹਾਂਜੀ ਵੀਰੇ, ਮੇਰਾ WhatsApp ਵੀ ਇਸੇ ਨੰਬਰ ਤੇ ਚੱਲਦਾਗਾ। ਕੋਈ ਵੀ ਵੀਰ ਮੈਨੂੰ WhatsApp ਤੇ ਹੈਲੋ ਦਾ ਮੈਸੇਜ ਕਰੂਗਾ, ਜਿਹੜੀ ਸਾਡੀ ਲੋਕੇਸ਼ਨ ਆ ਉਹ ਵੀਰ ਨੂੰ ਆਟੋਮੈਟਿਕ ਆ ਜਾਂਦੀ ਆ WhatsApp ਦੇ ਉੱਪਰ ਮੈਸੇਜ ਕਰਨ ਤੇ। ਉਹ ਲੋਕੇਸ਼ਨ ਜਦੋਂ ਆ ਜਾਂਦੀ ਆ, ਵੀਰ ਨੂੰ ਮੈਸੇਜ ਆ ਜਾਂਦਾ, ਉਹ ਟੱਚ ਕਰਕੇ ਵੀਰੇ ਉਹ ਲੋਕੇਸ਼ਨ ਖੁੱਲ ਜਾਂਦੀ ਆ ਤੇ ਉਹ ਵੀਰ ਨੂੰ ਸਿੱਧੀ ਫਾਰਮ ਤੇ ਲੈ ਕੇ ਆਊ, ਕਿਸੇ ਤੋਂ ਪੁੱਛਣ ਦੀ ਲੋੜ ਨਹੀਂ ਪੈਣੀਗੀ। ਕਿਉਂਕਿ ਵੀਰੇ ਲੋਕੇਸ਼ਨ ਵਿੱਚ ਵੀਰ ਬਹੁਤ ਮੰਗਦੇ ਆਗੇ। ਉਦਾਂ ਗੂਗਲ ਤੇ ਵੀ ਸਰਚ ਕਰਨੀ ਆ ਵੀਰੇ, Chhiniwal Kalan Dairy Farm ਭਰ ਲਓ, ਤਾਂ ਵੀ ਉਹ ਚੱਕ ਲਿਆਂਦਾ ਹੈਗਾ ਵੀਰੇ ਲੋਕੇਸ਼ਨ ਤੇ। ਬਾਕੀ ਸੌਖਾ ਤਰੀਕਾ ਵੀਰੇ, WhatsApp ਤੇ ਹੈਲੋ ਕਰੋਗੇ ਤੇ ਉਹ ਲੋਕੇਸ਼ਨ ਤੁਹਾਨੂੰ ਜਦੋਂ ਆਊਗੀ, ਲਾ ਕੇ ਆਵੋਗੇ ਵੀਰੇ, ਤੁਹਾਨੂੰ ਕਿਸੇ ਤੋਂ ਵੀ ਪੁੱਛਣ ਦੀ ਲੋੜ ਨਹੀਂ, ਉਹ ਸਿੱਧੀ ਫਾਰਮ ਤੇ ਲੈ ਕੇ ਆਊਗੀ ਲੋਕੇਸ਼ਨ ਵੀਰਾਂ ਨੂੰ। ਜਿਹੜਾ ਵੀਰ ਜੀ ਆਪਾਂ ਇਹ ਲਾਟ ਵੇਚਣਾਗਾ ਇਹਦੇ, ਕਿਉਂਕਿ ਆਪਾਂ ਵੀਰੇ ਬੱਤੀ ਗਊਆਂ ਆਪਾਂ ਕੈਮਰੇ ਸਾਹਮਣੇ ਕਰਾਂਗੇ ਤੇ ਅੱਠ ਨਗ ਵੀਰੇ ਆਪਣੇ ਹੋਰ ਆਉਣ ਵਾਲੇ ਆ, ਉਹ ਕੱਲ ਨੂੰ ਆਉਣਗੇ, ਟੋਟਲ ਚਾਲੀ ਨਗ ਹੋਣਗੇ। ਪਰ ਨਗ ਵੀਰੇ ਆਪਾਂ ਪੰਤਾਲੀ ਬੋਲੇ ਸੀ, ਕਿਉਂਕਿ ਚਾਰ ਪੰਜ ਨਗ ਆਪਣੇ ਸੈੱਟ ਨਹੀਂ ਆਏ, ਪਾਸ ਨਹੀਂ ਹੋਏ, ਇਸ ਕਰਕੇ ਵੀਰੇ ਚਾਲੀ ਨਗ ਹੀ ਆਪਾਂ ਇੱਕ ਦਾ ਲਾਟ ਕੱਢਾਂਗੇ, ਵੀਰਾਂ ਨੂੰ ਬੇਨਤੀ ਕਰਦੇ ਆ। ਬਾਕੀ ਵੀਰ ਜੀ ਜਿਹੜਾ ਆਪਾਂ ਲਾਟ ਕੱਢਣਾ ਦੀ ਤਰੀਕ ਨੋਟ ਕਰ ਲਓ। ਜਿਹੜੀ ਵੀਡੀਓ ਬਣਾਉਣੀ ਆ ਵੀਰੇ ਆਪਾਂ ਤੇਈ ਤਰੀਕ ਨੂੰ ਅਸਾਮੀ ਬਣਾਉਣੀ ਆ ਨੌਵੇਂ ਮਹੀਨੇ ਨੂੰ, ਤੇ ਇਹ ਕੱਲ ਨੂੰ ਵੀਰੇ ਸਵੇਰ ਵੀਡੀਓ ਲੋਡ ਹੋ ਜੂਗੀ ਚੌਵੀ ਤਰੀਕ ਨੂੰ। ਤੇ ਪੱਚੀ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਚੌਵੀ ਵੀਰੇ ਦਿਨ ਬੁੱਧਵਾਰ ਬਣਦਾ। ਪੱਚੀ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਚੌਵੀ ਵੀਰ ਜੀ ਦਿਨ ਬੁੱਧਵਾਰ ਬਣਦਾਗਾ। ਤੇ ਉਦੋਂ ਆਪਾਂ ਸਵੇਰ ਵੀਰੇ ਸਾਢੇ ਸੱਤ ਵਜੇ ਸੌਦੇ ਚਾਲੂ ਕਰ ਦਾਂਗੇ ਇਹਨਾਂ ਕਰਮ ਵਾਲੀਆਂ ਦੇ, ਤੇ ਇੱਕ ਵਜੇ ਤੱਕ ਵੀਰੇ ਸੌਦੇ ਚੱਲਣਗੇ। ਹਾਂਜੀ, ਲਿਆਓ ਸਰਪੰਚ ਸਾਹਿਬ ਵੀਰੇ, ਤੋਰੋ ਜੀ। ਬਾਕੀ ਜਿਹੜਾ ਵੀਰੇ ਲਾਟ ਆਪਣਾ ਰੇਟ ਹੈ ਇਹਦਾ ਪੰਜਾਹ ਹਜ਼ਾਰ ਤੋਂ ਸ਼ੁਰੂ ਹੋ ਜਾਊਗਾ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਇਸ ਤਰ੍ਹਾਂ ਕਰਦਾ ਕਰਦਾ ਵੀਰੇ ਉੱਪਰ ਐਂਡ ਵਾਲਾ ਰੇਟ ਆਪਣਾ ਜਿਹੜਾ ਲੱਖ ਹੋਊਗਾ। ਤੇ ਤਿੰਨ ਸੌਦੇ ਵੀਰੇ ਪੰਜਾਹ ਤੋਂ ਥੱਲੇ ਵੀ ਆ, ਤੇ ਤਕਰੀਬਨ ਆਪਣੇ ਕੋਲੇ ਦੋ ਤਿੰਨ ਸੌਦੇ ਵੀਰੇ ਯਾਨੀ ਦੀ ਲੱਖ ਤੋਂ ਬਾਹਰ ਵੀ ਆ। ਜਿਹੜੇ ਵਿਚਾਲੇ ਵਾਲੇ ਸੌਦੇ ਆ ਵੀਰੇ ਉਹ ਸੱਠ ਹਜ਼ਾਰ ਤੋਂ ਲੈ ਕੇ ਅੱਸੀ ਹਜ਼ਾਰ ਦੇ ਵਿੱਚ ਆ। ਤੇ ਦੁੱਧ ਦੀ ਕਪੈਸਿਟੀ ਵੀਰੇ ਆਪਣੀ ਯਾਨੀ ਪੰਦਰਾਂ ਸੋਲਾਂ ਕਿਲੋ ਤੋਂ ਲੈ ਕੇ ਪੈਂਤੀ ਛੱਤੀ ਕਿਲੋ ਤੱਕ ਮਿਲ ਜੂਗੀ ਵੀਰਾਂ ਨੂੰ ਉਹਦੇ ਵਿੱਚ। ਜਿਹੜਾ ਲਾਟ ਆ ਵੀਰੇ ਕੱਲੀ ਕੱਲੂ ਗਊ ਵੇਚਾਂਗੇ ਆਪਾਂ, ਆ ਸਰਪੰਚ ਸਾਹਿਬ, ਇੱਕ ਵਾਰੀ ਹੋਰ ਮੋੜ ਦਿਓ। ਤੇ ਤਕਰੀਬਨ ਇਹਦੇ ਵਿੱਚ ਵੀਰੇ ਚਣੀ ਦੀ ਚੌਦਾਂ ਤੋਂ ਪੰਦਰਾਂ ਨਗ ਬਿਲਕੁਲ ਤਾਜ਼ੇ ਸੂਏ ਵੀ ਹੋ ਜਾਣਗੇ। ਆਹ ਦੇਖ ਸਕਦੇ ਹੋ ਵੀਰੇ, ਵੱਡੀ ਜਰਸੀ, ਵੱਡੀ ਜਰਸੀ ਵੀਰੇ ਪੰਜਾਬ ਵਾਲੀ। ਤੇ ਇਹ ਤਕਰੀਬਨ ਵੀਰੇ ਸੂਣ ਨੂੰ ਤਾਂ ਜਾਣੀ ਦੀ ਕਰਮ ਵਾਲੀ ਘੱਟੋ ਘੱਟ ਵੀਰੇ ਇੱਕ ਹਫ਼ਤੇ ਤੋਂ ਦਸ ਦਿਨ ਦੇ ਵਿੱਚ ਬੱਚਾ ਧਰੂਗੀ। ਬੈਠ ਵੀਰੇ ਦਾ ਕੱਦ ਜਿਹੜਾ ਵੱਡਾ ਹੈਗਾ, ਐਚ ਐਫ ਜਿੱਡਾ ਕੱਦ ਹੈ ਇਹਦਾ ਕਰਮ ਵਾਲੀ ਦਾ। ਬਾਕੀ ਲੇਵੇ ਤੇ ਵੀਰੇ ਤੁਸੀਂ ਨਾੜਾਂ ਦੇਖ ਸਕਦੇ ਹੋ। ਥੋੜਾ ਜਿਹਾ ਜਿਹੜਾ ਮਾਲ ਦਾ ਵੀਰੇ ਅਸੀਂ ਇੱਕ ਦਿਨ ਦੀ ਰੈਸਟ ਪਾਉਣੇ ਆ ਨਾ ਵਿੱਚ ਦੀ, ਉਹ ਇਸੇ ਕਰਕੇ ਪਾਉਣੇ ਆ। ਜਿਵੇਂ ਹੁਣ ਕੱਲ ਗਊਆਂ ਆਈਆਂ ਗੀਆਂ ਤੇ ਅੱਜ ਵੀਰੇ ਆਪਣਾ ਜਾਣੀ ਦੀ ਇਹਨਾਂ ਦਾ ਨਵਾਈਆਂ ਨਵੂਈਆਂ ਮਾਲ ਹੰਭ ਜਾਂਦਾ, ਤੇ ਕੱਲ ਨੂੰ ਆਪਾਂ ਵੀਰੇ ਇਹ ਜਾਣੀ ਦੀ ਰੈਸਟ ਕਰੂ ਮਾਲ। ਪਰਸੋਂ ਪੱਚੀ ਤਰੀਕ ਨੂੰ ਵੀਰ ਜੀ ਇਹ ਸੌਦੇ ਕਰਾਂਗੇ ਆਪਾਂ ਇਹਨਾਂ ਦੇ। ਤੇ ਇਹ ਜਰਸੀ ਵੀਰੇ ਤਕਰੀਬਨ ਸੂਣ ਨੂੰ ਤਾਂ ਹਫ਼ਤੇ ਤੋਂ ਦਸ ਦਿਨ ਲੈ ਜੂਗੀ, ਜਿਹੜਾ ਵੀਰ ਮਰਜ਼ੀ ਲੈ ਜੇ ਵੀਰੇ ਨੂੰ। ਇਹ ਜਾਣੀ ਦੀ ਵੀਹ ਤੋਂ ਪਲੱਸ ਵਾਲੀ ਵੈੜ ਆ। ਉਦਾਂ ਵੀਰੇ ਸਾਡੇ ਫਾਰਮ ਤੇ ਸੂਪੀ ਇਹਦਾ ਕਰਮ ਵਾਲੀ ਦਾ ਅਸੀਂ ਤਾਂ ਵੀਰੇ ਇਹਦਾ ਪੱਚੀ ਤੋਂ ਛੱਬੀ ਕਿਲੋ ਦੁੱਧ ਵੱਡੀ ਆਰਾਮਦਾਰੀ ਨਾਲ ਵੀਰੇ ਚੋਲਾਂਗੇ, ਕਿਉਂਕਿ ਇਹਦੀ ਜਿੰਦ ਜਾਨ ਨੇ ਵੀਰੇ ਦੁੱਧ ਦੱਸਣਾਗਾ। ਤੇ ਉਦੋਂ ਅੱਗੇ ਆ ਜਾਓ ਜੀ, ਕੱਢੋ ਬੂਟੇ ਵੀਰੇ, ਥੋੜੀ ਜਲਦੀ ਕਰ, ਜੋੜਾ ਹੀ ਕੱਢਦੇ ਜਰਸੀ ਦਾ, ਜੋੜਾ ਹੀ ਕੱਢ ਦੇ। ਹਾਂਜੀ ਵੀਰ ਜੀ, ਉਦੋਂ ਅੱਗੇ ਇਹ ਦੋ ਨੰਬਰ ਆਪਣੀ ਆ ਗਈ ਜਰਸੀ ਹੈ। ਉਦੋਂ ਅੱਗੇ ਤਿੰਨ ਨੰਬਰ ਆ ਗਈ ਵੀਰੇ। ਜਿਹੜੀ ਤਿੰਨ ਨੰਬਰ ਆ ਆਪਣੀ ਪਿਛਲੇ ਲਾਟ ਦੇ ਵਿੱਚ ਬਾਕੀ ਰਹਿ ਗਈ ਸੀ ਵੀਰ ਜੀ, ਤੇ ਥੋੜੀ ਜਿਹੀ ਕੱਚੀ ਸੀਗੀ ਪਿਛਲੇ ਲਾਟ 'ਚ। ਤੇ ਦੋ ਨੰਬਰ ਬੈੱਡ ਤੇ ਵੀ ਦੇਖੋ ਵੀਰੇ, ਬਣਵਾ ਦਿਓ ਕੈਮਰਾ। ਦੇਖੋ ਨਾੜਾਂ ਨੂੜਾਂ ਵੀਰੇ ਕਰਮ ਵਾਲੀ ਦੀਆਂ ਬਹੁਤ ਚੰਗੀਆਂ ਨੇ, ਆਂਤੀ ਕੋਈ ਨਹੀਂਗਾ। ਤੇ ਤਿੰਨ ਨੰਬਰ ਤੇ ਵੀਰੇ ਮਰਵਾ ਦਿਓ ਕੈਮਰਾ, ਤੋਰ ਦਿਓ ਸਰਪੰਚ ਸਾਹਿਬ। ਇਹ ਵੀਰੇ ਜਿਹੜੀ ਤਿੰਨ ਨੰਬਰ ਆ, ਇਹ ਵੀ ਪਿਓਰ ਜਰਸੀ ਵੱਡੀਆਂ ਵਿੱਚ ਵੀਰਾਂ ਦੀ ਜਰਸੀ ਦੀ ਮੰਗ ਹੁੰਦੀ ਆ। ਆਪਣੇ ਕੋਲੇ ਇੱਕ ਹਜ਼ਾਰ ਦੇ ਲਾਟ ਦੇ ਵਿੱਚ ਤਕਰੀਬਨ ਵੀਰੇ ਅੱਠ ਤੋਂ ਨੌ ਨਗ ਜਰਸੀ ਦੇ ਹੋਣਗੇ, ਘੱਟੋ ਘੱਟ ਛੇ ਤੋਂ ਸੱਤ ਨਗ ਤਾਂ ਵੀਰੇ ਵੱਡੀਆਂ ਦੇ ਆ ਤੇ ਦੋ ਨਗ ਵੀਰੇ ਛੋਟੇ ਭਾਅ 'ਚ ਵੀ ਜਰਸੀ ਹੈਗੀ ਆਪਣੇ ਕੋਲੇ। ਬਾਕੀ ਮੇਰੀ ਵੀਰਾਂ ਨੂੰ ਬੇਨਤੀ ਹੈ, ਸਾਡੇ ਫਾਰਮ ਤੇ ਵੀਰੇ ਆਉਣਾਗਾ ਤੇ ਸਾਡੇ ਫਾਰਮ ਤੇ ਆਦਾ ਬਾਹਰੋਂ ਵੀਰ ਜੀ ਇੱਕ ਤੋਂ ਦੋ ਦਿਨ ਰੇਟ ਪਹਿਲਾਂ ਬਾਹਰੋਂ ਲਾਜ਼ਮੀ ਪਤਾ ਕਰ ਲਓ। ਤੁਹਾਡੇ ਵੀਰੇ ਬਾਹਰੋਂ ਰੇਟ ਪਤਾ ਕਰੇ ਹੋਣਗੇ, ਮੈਂ ਜ਼ਿਆਦਾ ਨਹੀਂ ਕਹਿੰਦਾ ਵੀਰੇ, ਕੱਲੇ ਕੱਲੇ ਨਗ ਦੇ ਵਿੱਚ ਤੁਹਾਡਾ ਪੰਦਰਾਂ ਪੰਦਰਾਂ ਦਾ ਹਜ਼ਾਰ ਦਾ ਫਾਇਦਾ ਕਰ ਦਿਆਂਗੇ ਵੀਰੇ, ਕਿਉਂਕਿ ਸਾਡਾ ਜਿਹੜਾ ਕੰਮ ਆ ਵੀਰ ਜੀ, ਜਾਨਵਰ ਤੇ ਹੀ ਜ਼ਿਆਦਾ ਸੁਰਖੀ ਪਾਊਡਰ ਨਹੀਂ ਲਾਉਂਦੇਗੇ, ਖਰਚੇ ਬਹੁਤ ਘੱਟ ਪੈਂਦੇ ਆ। ਬਾਕੀ ਵੀਰੇ ਮਹੀਨੇ ਦੀ ਆਪਣੀ ਢਾਈ ਸੌ ਤੋਂ ਤਿੰਨ ਸੌ ਗਊ ਵੇਚਣ ਦੀ ਕਪੈਸਿਟੀ ਹੈਗੀ ਆ। ਆਪਣਾ ਨਫਾ ਵੀ ਵੀਰੇ ਹਜ਼ਾਰ, ਪੰਦਰਾਂ ਸੌ, ਦੋ ਹਜ਼ਾਰ ਤੱਕ ਹੁੰਦਾਗਾ। ਇਸ ਕਰਕੇ ਦਸ ਤੋਂ ਪੰਦਰਾਂ ਹਜ਼ਾਰ ਦਾ ਵੀਰੇ ਰਿਜ਼ਲਟ ਵੀਰਾਂ ਨੂੰ ਲਾਜ਼ਮੀ ਮਿਲ ਜਾਂਦਾ। ਜਿਹੜੀਆਂ ਗਊਆਂ ਤੁਹਾਨੂੰ ਵੀਰੇ ਜਰਸੀ ਦਿਖਾਈਆਂ ਸੀ, ਇਹ ਵੀ ਦੋਨੋਂ ਸੂਣ ਵਾਲੀਆਂ ਵੀਰੇ। ਤਕਰੀਬਨ ਸਾਡੇ ਇਹ ਜਿਹੜੀਆਂ ਗਊਆਂ ਨੇ ਵੀਹ ਲੀਟਰ ਤੋਂ ਪਲੱਸ ਵਾਲੀਆਂ ਵੀਰੇ, ਪੱਚੀ ਛੱਬੀ ਲੀਟਰ ਦੇ ਲਵੇ ਤਵੇ ਦਾ ਦੁੱਧ ਦੇਣ ਵਾਲਾ ਮਾਲ ਹੈਗਾ ਇਹ। ਤੇ ਸੂਣ ਨੂੰ ਵੀਰੇ ਤਿੰਨੋਂ ਹੀ ਇਹ ਹਫਤਾ ਹਫਤਾ ਕੱਢਦੀਆਂ, ਚੰਗੀ ਜਿੰਦ ਜਾਨ ਵਾਲੀਆਂ ਨੇ। ਲਿਓ ਬੂਟੇ ਵੀਰ, ਅੱਗੇ ਵਾਲੀ ਕੱਢੋ। ਉਦੋਂ ਅੱਗੇ ਆ ਗਈ ਵੀਰੇ ਇਹ ਇੱਕ ਕਰਮ ਵਾਲੀ ਐਚਐਫ ਦੇ ਵਿੱਚ ਆ ਗਈ, ਤੇ ਸੂਣ ਨੂੰ ਵੀਰੇ ਇਹ ਵੀ ਇੱਕ ਹਫਤਾ ਪਾ ਜੂਗੀ। ਸੂਣ ਨੂੰ ਵੀਰ ਜੀ ਇਹ ਵੀ ਇੱਕ ਹਫਤਾ ਪਾ ਜੂਗੀ।
ਤੇ ਵੀਰੇ ਨਿਖਰੂ ਚੰਗੀ ਬੱਸੀ। ਬਾਕੀ ਮੈਂ ਵੀਰਾਂ ਨੂੰ ਬੇਨਤੀ ਕਰਦਾ ਹੁੰਦਾ ਵੀਰੇ, ਕਿਉਂਕਿ ਜਿਹੜੀ ਗਊ ਆ, ਜਿਹੜੀ ਵੀਹ ਲੀਟਰ ਤੋਂ ਥੱਲੇ ਆਪਾਂ ਖਰੀਦਦੇ ਆ ਵੀਰੇ, ਉਹ ਨਹੀਂ ਪੜਤਾ ਪਾਉਂਦੀ ਗੀ। ਵੀਹ ਲੀਟਰ ਤੋਂ ਥੱਲੇ ਵਾਲੀ ਜਿਹੜੀ ਗਊ ਆ, ਕਿਉਂਕਿ ਵੀਰੇ ਮਹਿੰਗਾਈ ਦਾ ਸਮਾਂਗਾ, ਉਹ ਨਹੀਂ ਪੜਤਾ ਪਾਉਂਦੀ ਗੀ। ਕਿਸੇ ਵੀ ਵੀਰ ਨੇ ਖਰੀਦਣੀ ਆ, ਚਾਹੇ ਵੀਰੇ ਆਪਦੀ ਮਹੀਨਾ ਵੀ ਨਾ ਲੇਟ ਖਰੀਦ ਲਿਆ ਕਰੋ, ਥੋੜਾ ਜਿਹਾ ਵੀਹ ਲੀਟਰ ਤੋਂ ਬਾਹਰ ਵਾਲਾ ਵੀਰੇ ਨਾ ਖਰੀਦਿਆ ਕਰੋ। ਫਿਰ ਉਹ ਆਪਾਂ ਵੀਰੇ ਗੋਹਾ ਵੀ ਮਿੱਧਦੇ ਆ ਤੇ ਉਹਦੇ ਵਿੱਚ ਜੇ ਦੋ ਪੈਸੇ ਨਾ ਬਣੇ, ਉਹਦਾ ਵੀਰੇ ਫਿਰ ਕੋਈ ਫਾਇਦਾ ਜਾਂ ਨਹੀਂ ਹੁੰਦਾ ਹੈਗਾ। ਆਹ ਦੇਖ ਸਕਦੇ ਹੋ ਵੀਰੇ ਬਾਲਟਨ ਲਾਈ ਦੀਆਂ, ਬਹੁਤ ਸੁੱਚਾ ਜਾਨਵਰ ਵੀਰੇ ਸੋਚ ਸਮਝ ਨਾਲ ਖਰੀਦਿਆਗਾ। ਲਿਆਓ ਵੀਰੇ, ਇਹ ਵੀਰੇ ਦੂਜਾ ਸੂਆ ਸੂੰਦੀ ਸੀ ਕਰਮ ਵਾਲੀ ਜਿਹੜੀ ਤੋਰੀ ਸੀਗੀ, ਤੇ ਸੂਣ ਨੂੰ ਉਹਨੇ ਵੀ ਵੀਰੇ ਘੱਟੋ ਘੱਟ ਇੱਕ ਹਫ਼ਤਾ ਬਾਕੀ ਸੀ। ਲਿਆਓ ਸਰਪੰਚ ਸਾਹਿਬ ਵੀਰੇ, ਇਹ ਵੀਰੇ ਦੋ ਦੰਦ ਬੱਚਾ ਆ ਗਿਆ, ਪਹਿਲਾ ਸੂਆ ਵੀਰੇ ਦੋ ਦੰਦ ਬੱਸੀ ਆ, ਤੇ ਸੂਣ ਨੂੰ ਵੀਰੇ ਕਰਮ ਵਾਲੀ ਘੱਟੋ ਘੱਟ ਇੱਕ ਹਫ਼ਤਾ ਪਾ ਜੂਗੀ। ਤੇ ਦੁੱਧ ਵੀਰੇ ਇਹ ਵੀ ਯਾਨੀ ਵੀਹ ਲੀਟਰ ਦੇ ਘਰਾਂ ਦੇ ਵਿੱਚ ਇਹਨੇ ਦੇ ਜਾਣਾ ਕਰਮ ਵਾਲੀ ਨੇ। ਥਣ ਲੇਵੇ ਦੀ ਬਹੁਤ ਸੁੱਚੀ ਹੈਗੀ ਆ ਵੀਰੇ ਕਰਮ ਵਾਲੀ, ਥਣ ਲੇਵੇ ਦੀ ਬਹੁਤ ਸਾਫ਼ ਆ ਗਈ, ਬਹੁਤ ਚੰਗੀ ਬੱਸੀ ਆ ਗਈ, ਤੇ ਸੂਣ ਨੂੰ ਵੀਰੇ ਇੱਕ ਹਫ਼ਤਾ ਪਾ ਜੂਗੀ। ਬਾਕੀ ਵੀਰ ਜੀ ਆਪਣੇ ਕੋਲੇ ਆਨਲਾਈਨ ਪੇਮੈਂਟ ਦੀ ਸੁਵਿਧਾ ਸਾਰੀ ਹੈਗੀ ਆ, ਸਵਾਇ ਮਸ਼ੀਨਾਂ ਕ੍ਰੈਡਿਟ ਕਾਰਡ ਡੈਬਿਟ ਕਾਰਡ ਤੋਂ ਪੇਮੈਂਟ ਚੱਕੀ ਜਾਂਦੀ ਹੈਗੀ। ਆਨਲਾਈਨ ਦੀ ਸੁਵਿਧਾ ਵੀਰੇ ਆਪਣੇ ਕੋਲੇ ਹਰ ਹੈਗੀ ਆ। ਲਓ ਬੂਟੇ ਵੀਰ ਕੱਢੀ ਚਲੋ, ਥੋੜਾ ਜਲਦੀ ਕੱਢੀ ਚੱਲੋ, ਫਿਰ ਗਊਆਂ ਹੰਭ ਜਾਂਦੀਆਂ ਨੇ। ਇਹ ਵੀਰੇ ਦੂਜਾ ਸੂਆ ਸੂੰਦੀ ਆ, ਦੇਖ ਸਕਦੇ ਹੋ ਫੇਸ ਕੁਆਲਿਟੀ ਵੀਰੇ ਕਰਮ ਵਾਲੀ ਦੀ। ਇਹ ਦੂਜਾ ਸੂਆ ਸੂੰਦੀ ਆ, ਸੂਣ ਨੂੰ ਤਾਂ ਵੀਰੇ ਇਹ ਵੀ ਇੱਕ ਹਫ਼ਤਾ ਲੈ ਜੂਗੀ, ਤੇ ਇਹ ਵੀ ਕਰਮ ਵਾਲੀ ਵੀਰੇ ਵੀਹ ਲੀਟਰ ਤੋਂ ਬਾਹਰ ਦੇ ਘਰਾਂ ਵਾਲੀ ਆ। ਤੇ ਬਾਕੀ ਵੀਰ ਜੀ ਮਾਲ ਇੱਕ ਹਜ਼ਾਰ ਦਾ ਜਿਹੜਾ ਹੈਗਾਗਾ, ਜਾਣੀ ਦੀ ਖਿੱਚ ਕੇ ਭਾਅ ਦੇ ਵਿੱਚ ਵੀਰੇ ਲਾਇਆ ਜਾਊਗਾ। ਭਾਅ ਤਕਰੀਬਨ ਜਾਣੀ ਇਹੋ ਜਿਹਾ ਹੋਊਗਾ, ਜਿਹੜਾ ਵੀ ਕੋਈ ਵੀ ਵੀਰ ਸਾਥੋਂ ਨਗ ਮੰਗੂਗਾ, ਭਾਅ ਇਹੋ ਜਿਹਾ ਲਾ ਦਿਆਂਗੇ ਵੀਰੇ, ਪੰਜ ਮਿੰਟ ਦੇ ਵਿੱਚ ਸੌਦਾ ਹੋਊਗਾ, ਪੰਜ ਮਿੰਟ ਦੇ ਵਿੱਚ ਸੌਦਾ ਹੋਊਗਾ। ਕਿਉਂਕਿ ਬਹੁਤ ਵੀਰੇ ਜਾਣੀ ਮਿਹਨਤ ਦੇ ਨਾਲ ਇੱਕ ਗਊਆਂ ਲਈਆਂ ਨੇ। ਆਪਾਂ ਪੰਤਾਲੀ ਗਊਆਂ ਵੀਰੇ ਬੋਲੀਆਂ ਸੀ ਤੇ ਖਿੱਚ ਕੇ ਮਸਾਂ ਚਾਲੀ ਨਗਾਂ ਤੇ ਗਏ ਆ ਵੀਰੇ। ਬੱਤੀ ਨਗ ਕੈਮਰੇ ਸਾਹਮਣੇ ਕਰਾਂਗੇ, ਅੱਠ ਨਗ ਆਪਣੇ ਹੋਰ ਖਰੀਦੇ ਵੇ ਆ, ਉਹ ਕੱਲ ਆ ਜਾਣਗੇ ਸਵੇਰੇ। ਕੱਲ ਨੂੰ ਕੋਈ ਵੀ ਵੀਰ ਨਾ ਆਵੇ, ਮੈਂ ਖਾਲੀ ਮੁੜੂਗਾ, ਕਿਉਂਕਿ ਵੀਰੇ ਕੱਲ ਨੂੰ ਗਊਆਂ ਰੈਸਟ ਕਰਨਗੀਆਂ, ਮੈਂ ਵੀ ਫਾਰਮ ਤੋਂ ਬਾਹਰ ਜਾਣਾਗਾ। ਜਿਹੜੀ ਇਹ ਗਊ ਆ ਵੀਰੇ, ਇਹਦੇ ਥੱਲੇ ਅੱਜ ਸੂਈ ਨੂੰ ਇਹਨੂੰ ਵੀਰੇ ਚਾਰ ਦਿਨ ਪੂਰੇ ਹੋ ਗਏ ਆ। ਇਹਦੇ ਥੱਲੇ ਵੀਰੇ ਬੱਤੀ ਕਿਲੋ ਇਸ ਵਕਤ ਰੈਡੀ ਆ ਕੰਡੇ ਦਾ ਤੋਲ, ਬੱਤੀ ਕਿਲੋ ਵੀਰੇ ਕੰਡੇ ਦਾ ਤੋਲ ਇਸ ਵਕਤ ਰੈਡੀ ਆ ਕਰਮ ਵਾਲੀ ਥੱਲੇ। ਤੇ ਬਾਕੀ ਵੀਰੇ ਸੂਆ ਚਲੋ ਮਾਲਕ ਨੇ ਸਾਨੂੰ ਦੂਜਾ ਕਿਹਾ ਸੀ, ਪਰ ਆਪਾਂ ਵੀਰ ਜੀ ਤੀਜਾ ਮੰਨ ਕੇ ਲਈ ਆ। ਇਹ ਮਾਲਕ ਦੇ ਕਹਿਣ ਦੀ ਗੱਲ ਨਹੀਂ ਹੁੰਦੀ ਵੀਰੇ, ਪੈਸੇ ਆਪਾਂ ਖਰਚਣੇ ਹੁੰਦੇ ਆ। ਉਹ ਆਪਣਾ ਵੀਰੇ ਉਹ ਜਾਨਵਰ ਨੂੰ ਜਾਣੀ ਦੀ ਨਿਰਖਣਾ ਪਰਖਣਾ ਆਪਣੀ ਜ਼ਰੂਰਤ ਹੁੰਦੀ ਆ ਵੀਰੇ ਜ਼ਰੂਰੀ। ਅਸੀਂ ਵੀਰੇ ਤੀਜਾ ਮੰਨ ਕੇ ਲਈ ਆ, ਪਰ ਦੁੱਧ ਵਾਲੇ ਪੱਖ ਤੋਂ ਵੀਰੇ ਜਾਣੀ ਦੀ ਜਾਣੀ ਇਹ ਬੱਸੀ ਜਾਣੀ ਹੋਰ ਵੀ ਵੀਰੇ ਸਾਡੇ ਫਾਰਮ ਤੇ ਆ ਲਾਟ 'ਚ ਨਾ ਵਿਕੀ, ਅਸੀਂ ਇਹਦਾ ਵੀਰੇ ਪੈਂਤੀ ਲੀਟਰ ਤੋਂ ਪਲੱਸ ਚੋਲਾਂਗੇ। ਦੁੱਧ ਵਾਲੇ ਪੱਖ ਤੋਂ ਬਹੁਤ ਚੰਗੀ ਆ। ਬਾਕੀ ਤਕਰੀਬਨ ਜਿਹੜਾ ਵੀਰੇ ਆਹ ਮਾਲ ਆਪਣਾ ਸਾਰਾ ਤਾਂ ਲੱਗਿਆਗਾ ਤੇ ਤਿੰਨ ਨਾਗਾ ਨੇ, ਇਹਨਾਂ ਦਾ ਵੀਰੇ ਬਾਇਓਡਾਟਾ ਆਪਣੇ ਕੋਲੇ ਲਿਖਤੀ ਰੂਪ ਦੇ ਵਿੱਚ ਹੈਗਾਗਾ, ਤੇ ਉਹ ਵੀਰਾਂ ਨੂੰ ਆਪਾਂ ਲਿਖਤੀ ਰੂਪ ਦੇ ਵਿੱਚ ਦੇਵਾਂਗੇ। ਲਿਓ ਕੱਢੋ ਵੀਰੇ।
ਇਹ ਵੀਰੇ ਪਲੂਣ ਬੱਸੀ ਆ, ਇਹ ਵੀ ਦੰਦਾਂ ਦੇ ਵਿੱਚ ਹੈਗੀ, ਦੋ ਦੰਦ ਆ, ਤੇ ਸੂਣ ਨੂੰ ਵੀਰੇ ਇਹ ਵੀ ਪੰਜ ਚਾਰ ਦਿਨ ਪਾ ਜੂਗੀ। ਥੋੜੀ ਜੀ ਭਲ ਪਾਉਣ ਲੱਗ ਗਈ ਆ ਕਰਮ ਵਾਲੀ, ਥੋੜੀ ਜੀ ਭਲ ਪਾਉਣ ਲੱਗ ਗਈ। ਉਹ ਥੱਲੋਂ ਲੇਵੇ ਦੀ ਬਿਲਕੁਲ ਪੱਧਰ ਆ, ਬਹਿਣੀ ਵਾਲੇ ਪਾਸੇ ਬੇਮਲੂਮੀ ਵੀਰੇ ਭਲ ਪਾ ਗਈ ਆ ਇਹ ਕਰਮ ਵਾਲੀ। ਬੱਸੀ ਦੇ ਅੱਖਰ ਬਹੁਤ ਚੰਗੇ ਆ, ਪਹਿਲਾ ਸੂਆ ਵੀਰੇ, ਬਹੁਤ ਚੰਗੇ ਅੱਖਰ ਆ। ਬਾਕੀ ਵੀਰ ਜੀ ਆਪਣੇ ਕੋਲ ਟਰਾਂਸਪੋਰਟ ਦੀ ਸੁਵਿਧਾ ਸਾਰੀ ਹੈਗੀ ਆ। ਪੰਜਾਬ ਪੰਜਾਬ ਦੀ ਤੇਰਾਂ ਰੁਪਏ ਕਿਲੋਮੀਟਰ ਆ, ਉੱਪਰ ਸੱਤ ਪਈ ਹੂ, ਥੱਲੇ ਗੱਦਾ ਲੱਗਿਆ ਹੋਊਗਾ। ਕਿਸੇ ਵੀ ਵੀਰ ਨੇ ਗਊ ਲੈਣੀ ਆ ਵੀਰ ਬੇਚਿੰਤ ਹੋ ਕੇ ਆ ਸਕਦਾ, ਸਾਡੇ ਫਾਰਮ ਤੇ ਆਊਗਾ, ਬਾਹਰੋਂ ਵੀਰ ਦਾ ਰੇਟ ਪਤਾ ਕਰਿਆ ਹੋਊਗਾ। ਇੱਕ ਗਊ ਲੈਣ ਆਊਗਾ ਤਾਂ ਵੀਰੇ ਭਾਅ ਦੇਖ ਕੇ, ਜਾਨਵਰ ਦੀ ਕੁਆਲਿਟੀ ਦੇਖ ਕੇ ਦੋ ਨਗ ਲੈ ਕੇ ਜਾਣਗੇ ਵੀਰ। ਇਹ ਦੇਖ ਸਕਦੇ ਹੋ ਵੀਰੇ, ਪਰ ਇਹ ਬੱਸੀ ਜਾਣੀ ਅੱਜ ਰਾਤ ਨੂੰ ਬੱਚਾ ਧਰ ਦੂਗੀ। ਇਹ ਵੀ ਦੂਜਾ ਸੂਆ ਸੂੰਦੀ ਆ। ਉਹ ਇਸ ਕਰਕੇ ਹੁੰਦਾ ਵੀਰੇ ਉਹ ਟਰਾਂਸਪੋਰਟ 'ਚ ਪਾ ਲੈਣੇ ਆ, ਜਾਣੀ ਗਊ ਦੋ ਚਾਰ ਦਿਨ ਵੀਰੇ ਪਹਿਲਾਂ ਵੀ ਸੂ ਪੈਂਦੀਆਂ ਨੇ, ਜੇ ਆ ਕੇ ਖੜ ਜੇ ਤਾਂ ਫੇਰ ਵੀਰੇ ਜਾਣੀ ਦੀ ਦੋ ਚਾਰ ਦਿਨ ਉੱਪਰ ਦੀ ਵੀ ਲੈ ਜਾਂਦੀਆਂ ਨੇ ਇਹ। ਪਰ ਗਊ ਅੱਜ ਜਾਣੀ ਸੂਪੂਗੀ ਰਾਤ ਨੂੰ ਤੇ ਦੁੱਧ ਵਾਲੇ ਪੱਖ 'ਚ ਵੀਰੇ ਚੰਗੀ ਰਹੂਗੀ। ਬਾਕੀ ਵੀਰੇ ਆਪਣਾ ਗਊਆਂ ਦਾ ਬਿਊਟੀ ਪਾਰਲਰ ਨਹੀਂ ਹੈਗਾ ਵਿੱਚ, ਵੀਰ ਕਹਿੰਦੇ ਹੈਗੇ ਵੀ ਇੱਥੇ ਗਊਆਂ ਦਾ ਬਿਊਟੀ ਪਾਰਲਰ ਆ, ਹੋਰ ਕਿਤੇ ਬਹੁਤ ਥਾਂ ਦੇਖਦੇ ਆ ਵੀਰੇ, ਆਮ ਸੁਣਨ ਨੂੰ ਮਿਲਦਾ, ਪਰ ਵੀਰ ਜੀ ਸਾਡਾ ਤਾਂ ਗਊਆਂ ਦਾ ਫਾਰਮ ਆ ਆਪਾਂ, ਕਿਉਂਕਿ ਵੀਰੇ ਇਹਨਾਂ ਦੇ ਬਿਊਟੀ ਪਾਰਲਰ ਸੁਰਖੀ ਪਾਊਡਰ ਲਾ ਕੇ ਆਪਾਂ ਕਿਹੜਾ ਇਹਨਾਂ ਨੂੰ ਕੋਈ ਨਮਾਇਸ਼ 'ਚ ਲਿਜਾਣਾ ਹੁੰਦਾਗਾ। ਆਪਣੇ ਜਿਹੜੇ ਘਰੋਂ ਵੀਰ ਆਉਂਦੇ ਨੇ ਦੁੱਧ ਚੋਣਾ ਹੁੰਦਾਗਾ, ਕਿਉਂਕਿ ਇਸ ਕਰਕੇ ਵੀਰੇ ਸਾਡੀ ਚੋਣ ਹੁੰਦੀ ਹੈ ਨਾ, ਸੁਰਖੀ ਪਾਊਡਰ ਲਾਉਣ ਦਾ ਬਹੁਤ ਘੱਟ ਸਿਸਟਮ ਹੁੰਦਾਗਾ। ਤੋਰੋ ਬੂਟੇ ਵੀਰ, ਸਾਡਾ ਵੀਰੇ ਗਊ ਨੂੰ ਜਾਣੀ ਦੀ ਅੱਗੋਂ ਜਿਹੜੀ ਖਰੀਦਣੀ ਹੁੰਦੀ ਆ ਵੀਰੇ ਬਹੁਤ ਦੇਖ ਕੇ ਸੋਚ ਸਮਝ ਕੇ ਖਰੀਦਦੇ ਆ। ਸਿਆਣਿਆਂ ਦੀ ਕਹਾਵਤ ਆ ਵੀ ਹੀਰਿਆਂ ਦਾ ਮੁੱਲ ਜੌਹਰੀ ਨੂੰ ਪਤਾ ਹੁੰਦਾ। ਉਹ ਜੌਹਰੀ ਵੀਰੇ ਸਾਡੇ ਨਾਲ ਤਿੰਨ ਚਾਰ ਹੁੰਦੇ ਨੇ, ਉਹ ਦੇਖ ਕੇ ਫਿਰ ਦੁੱਧ ਵਾਲਾ ਨਗ ਵੀਰੇ ਖਰੀਦਦੇ ਅੱਗਿਓਂ, ਕਿਉਂਕਿ ਦੁੱਧ ਦਾ ਨਗ ਆਪਾਂ ਖਰੀਦਾਂਗੇ ਸਾਥੋਂ ਘਰੋਂ ਵੀਰ ਜਿਹੜੇ ਲਿਜਾਂਦੇ ਆ ਉਹ ਵੀਰੇ ਫਿਰ ਚਾਰ ਗਾਹਕ ਹੋਰ ਭੇਜਦੇ ਅੱਗੋਂ। ਆਹ ਦੇਖ ਸਕਦੇ ਹੋ ਵੀਰੇ, ਇਹ ਵੀ ਬੱਸੀ ਇੱਕ ਹਫ਼ਤੇ ਦੀ ਕੱਚੀ ਆ ਤੇ ਸੂਆ ਹੋ ਸਕਦਾ ਵੀਰੇ ਇਹ ਵੀ ਤੀਜਾ ਸੂੰਦੀ ਹੋਵੇ। ਆਪਾਂ ਹਰ ਇੱਕ ਨੂੰ ਐਵੇਂ ਦੂਜਾ ਕਹਿ ਦਈਏ ਉਹ ਵੀ ਬਾਹਲੀ ਚੰਗੀ ਗੱਲ ਨਹੀਂ ਹੁੰਦੀ, ਕਿਉਂਕਿ ਤੀਜੇ ਸੂਏ 'ਚ ਵੀਰੇ ਕੋਈ ਬੁੜੀ ਨਹੀਂ ਹੋ ਜਾਂਦੀ। ਲਿਆਓ ਸਰਪੰਚ ਸਾਹਿਬ ਵੀਰੇ ਕੱਢੋ, ਬਸ ਆਹ ਤਿੰਨ ਗਊਆਂ ਤੋਰਾਂਗੇ, ਉਦੋਂ ਅੱਗੇ ਆਪਾਂ ਮੋਟੀ ਜਿਹੀ ਨਾਲ ਜਾਣਕਾਰੀ ਉਦਾਂ ਦੇ ਦਿਆਂਗੇ। ਇਹ ਵੀਰੇ ਦੋ ਦੰਦ ਬੱਚਾ ਗਈ, ਇਹਦੀ ਵੀਰੇ ਆਪਾਂ ਜਾਣੀ ਦੀ ਜਿਹੜੀ ਪੀੜ੍ਹੀ ਆ ਗਈ, ਇਹਦੀ ਮਦਰ ਦਾ ਰਿਕਾਰਡ, ਗਾਹਾਂ ਇਹਦੀ ਦਾਦੀ ਦਾ ਰਿਕਾਰਡ ਆਪਾਂ ਸਾਰਾ ਦੇ ਸਕਦੇ ਹਾਂ ਵੀਰ ਜੀ। ਇਹ ਦੇਖ ਸਕਦੇ ਹੋ ਵੀਰੇ, ਇਹ ਦੋ ਦੰਦ ਬੱਚਾ ਗਈ ਤੇ ਸੂਣ ਨੂੰ ਵੀਰੇ ਬਾਰਾਂ ਤੋਂ ਤੇਰਾਂ ਦਿਨ ਇਹਦਾ ਬਾਕੀ ਹੈਗਾ, ਬਾਰਾਂ ਤੋਂ ਤੇਰਾਂ ਦਿਨ ਇਹਦੇ ਬਾਕੀ ਪਏ ਹੈਗੇ। ਦੇਖ ਸਕਦੇ ਹੋ ਵੀਰੇ, ਬਾਕੀ ਜਾਣੀ ਦੀ ਥੱਲਿਓਂ ਨਿਖਰੂ ਚੰਗੀ ਇਹ ਕਰਮ ਵਾਲੀ, ਕਿਉਂਕਿ ਲੇਵਾ ਇਹਨੇ ਵੀਰੇ ਜਿਹੜੀ ਬਣਾਵਟ ਆ ਗਈ ਉਹ ਚੰਗਾ ਜਾਣੀ ਦੀ ਇਹਦੇ ਅੱਖਰ ਚੰਗੇ ਆ ਵੀਰੇ, ਨਿਖਰਨ ਚੰਗੀ ਲੱਗੀ ਬੱਸੀ। ਕਿਉਂ ਗਊ ਦੱਸ ਦਿੰਦੇ ਆ ਵੀਰੇ ਚੰਗੀ ਆ। ਕੱਢ ਦਿਓ ਬੂਟੇ ਵੀਰੇ, ਉਦੋਂ ਅੱਗੇ ਵੀ ਕੱਢ ਦਿਓ, ਤੋਰ ਦਿਓ ਸਰਪੰਚ ਸਾਹਿਬ, ਉਦੋਂ ਨਾਲ ਦੀ ਵੀ ਤੋਰ ਦਿਓ ਜੀ। ਇਹ ਵੀ ਵੀਰੇ ਗਊ ਤਕਰੀਬਨ ਜਾਣੀ ਦੀ ਸੂਣ ਨੂੰ ਵੀਰ ਜੀ ਦਸ ਤੋਂ ਬਾਰਾਂ ਦਿਨ ਲੈ ਜੂਗੀ, ਪਰ ਦੁੱਧ ਵਾਲੇ ਪੱਖ ਤੋਂ ਵੀਰੇ ਚੰਗੀ ਰਹਿਣਾ ਇਹਨੇ ਕਰਮ ਵਾਲੀ ਨੇ, ਕਿਉਂ ਲੇਵਾ ਦੱਸਦਾ ਵੀਰੇ। ਬਾਕੀ ਇਹਦੇ ਨਾੜਾਂ ਦੇਖ ਸਕਦੇ ਹੋ ਵੀਰੇ, ਲੇਵੇ ਤੇ ਮਿਲਕ ਵੇਨ ਵੀ ਚੰਗੀ ਆ। ਬਾਕੀ ਬੈਡ ਵੀਰੇ ਬਿਲਕੁਲ ਗੋਲ ਪਈ ਆ ਜੀ। ਬਾਕੀ ਸਾਡਾ ਵੀਰੇ ਗਊ ਤੇ ਜ਼ਿਆਦਾ ਜਾਣੀ ਸਾਡੀ ਸੋਚ ਹੁੰਦੀ ਆ, ਥਣ ਲੇਵੇ ਵਾਲੇ ਪੱਖ ਤੋਂ ਵੀਰੇ ਜ਼ਿਆਦਾ ਸੁੱਚੀ ਲੈਣੀ ਹੁੰਦੀ ਹੈਗੀ।
ਕਿਉਂ ਦੁੱਧ ਵਾਲੇ ਪੱਖ ਤੋਂ ਵੀਰੇ ਆਪਾਂ ਚੰਗੀ ਗਊ ਲਵਾਂਗੇ, ਆਪਣੇ ਕੋਲੇ ਜਿਹੜਾ ਗਾਹਕ ਲੈ ਗਿਆ ਉਹ ਦੋ ਗਾਹਕ ਅੱਗੇ ਹੋਰ ਵੀ ਭੇਜਦਾਗਾ। ਦੇਖ ਸਕਦੇ ਹੋ ਵੀਰੇ, ਗੋਲ ਪਈ ਆ, ਬਿਲਕੁਲ ਢਾਂਗਲ ਨਹੀਂ ਹੈਗੀ। ਥੋੜਾ ਜਿਹਾ ਬਾਕੀ ਵੀਰੇ ਨਮਾਉਣ ਕਰਨ ਦੇ ਨਾਲ ਵੀ ਹੰਭ ਜਾਂਦੀਆਂ ਨੇ, ਤੇ ਬਾਕੀ ਜ਼ਿਆਦਾ ਵੀਰੇ ਥੋੜਾ ਜਿਹਾ ਕੁਝ ਕੁ ਨਗ ਜਿਹੜੇ ਹੁੰਦੇ ਆ ਫਾਰਮ ਚੋਂ ਖੁੱਲੇ ਆਉਂਦੇ ਆ, ਉਹ ਇਸ ਕਰਕੇ ਤੁਰਨ ਦੀ ਥੋੜੀ ਜਿਹੀ ਦਿੱਕਤ ਮੰਨਦੇ ਆ। ਤੋਰ ਦਿਓ ਸਰਪੰਚ ਸਾਹਿਬ ਵੀਰੇ। ਇਹ ਵੀਰੇ ਬੱਸੀ ਬਿਲਕੁਲ ਖੀਰੀ ਸੀ, ਪਰ ਇਹਨੇ ਨਾ ਕੱਲ ਇੱਕ ਦੰਦ ਇਹਨੇ ਕਜਾਣੀ ਤੋੜ ਲਿਆ ਆਪਦਾ, ਆਪਾਂ ਇਹਨੂੰ ਦੋਂਦੀ ਮੰਨਾਂਗੇ। ਤੇ ਪਹਿਲਾ ਸੂਆ ਵੀਰੇ ਸੂੰਦੀ ਆ, ਤੇ ਸੂਣ ਦੇ ਵਿੱਚ ਇਹਦੇ ਅਠਾਰਾਂ ਦਿਨ ਬਿਲਕੁਲ ਬਾਕੀ ਪਏ ਆ ਹਜੇ ਸੂਣ ਦੇ। ਵੀਰੇ ਆ ਦੇਖ ਸਕਦੇ ਹੋ, ਫੇਸ ਕੁਆਲਿਟੀ ਤੇ ਮਰਵਾ ਦਿਓ ਕੈਮਰਾ। ਤੋਰ ਦਿਓ ਇਧਰ ਨੂੰ, ਤੋਰ ਦਿਓ ਸਰਪੰਚ ਸਾਹਿਬ ਜੀ। ਬਾਕੀ ਵੀਰੇ ਸਾਰੀਆਂ ਗਊਆਂ ਦੇ ਨਾਲੋਂ ਕੱਦ ਬਹੁਤ ਵੱਡਾ ਹੈਗਾ ਇਹਦਾ ਬੱਸੀ ਦਾ, ਆ ਦੇਖ ਸਕਦੇ ਹੋ। ਬਲੱਡ ਲਾਈਨ ਵੀਰੇ ਇਹਦੀ ਵੀ ਸਾਰੀ ਦੇ ਦਿਆਂਗੇ ਆਪਾਂ। ਸਾਨੂੰ ਅੱਗੋਂ ਯਾਨੀ ਫਾਰਮ ਦੇ ਵਿੱਚੋਂ ਵੀਰੇ ਆਪਾਂ ਵੀਰਾਂ ਦੇ ਰਜਿਸਟਰ ਦੇ ਉੱਪਰੋਂ ਲਈ ਆਪਾਂ ਲਿਖਤੀ ਰੂਪ ਦੇ ਵਿੱਚ, ਇਹ ਨਹੀਂ ਵੀ ਕਿਸੇ ਵੀਰ ਨੇ ਮੂੰਹ ਨਾਲ ਬੋਲਤੀ, ਆਪਾਂ ਉਹ ਆਪਾਂ ਦੱਸਾਂਗੇ ਵੀਰੇ। ਆ ਦੇਖ ਸਕਦੇ ਹੋ ਜੀ। ਤੇ ਸੂਣ ਨੂੰ ਵੀਰੇ ਤਕਰੀਬਨ ਸਤਾਰਾਂ ਤੋਂ ਅਠਾਰਾਂ ਦਿਨਾਂ ਦਾ ਬਾਕੀ ਪਏ ਹੈਗੇ। ਬਾਕੀ ਉਦਾਂ ਵੀਰੇ ਤੁਹਾਨੂੰ ਆਪਾਂ ਮੋਟਾ ਜਿਹਾ ਅੰਦਾਜ਼ਾ ਦੱਸ ਦੇਣੇ ਜੀ। ਬਾਕੀ ਕੱਲ ਨੂੰ ਕੋਈ ਵੀ ਵੀਰ ਨਾ ਆਵੇ ਵੀਰੇ, ਮੈਂ ਖਾਲੀ ਮੁੜੂਗਾ, ਆਪਾਂ ਪਰਸੋਂ ਵੀਰੇ ਗਊਆਂ ਵੇਚਾਂਗੇ। ਇਹ ਬੱਸੀ ਦੇਖ ਸਕਦੇ ਹੋ ਵੀਰੇ, ਚੰਗੀ ਹੈਗੀ ਆ ਵੀਰੇ, ਤਾਜੀ ਸੂਈ ਆ, ਬਿਲਕੁਲ ਤਾਜੀ ਸੂਈ ਆ। ਦੁੱਧ ਵੀਰੇ ਹਲੇ ਸਤਾਰਾਂ ਕਿਲੋ ਹੋਊ ਇਸ ਵਕਤ ਰੈਡੀ, ਦੂਜਾ ਸੂਆ ਸੂਈ ਆ। ਆਹ ਦੇਖ ਸਕਦੇ ਹੋ ਵੀਰੇ ਲੇਵੇ ਤੇ ਨਾੜਾਂ ਦੇ ਬੱਸੀ ਦੇ, ਬਿਲਕੁਲ ਤਾਜੀ ਆ ਵੀਰੇ। ਜਿੰਨਾ ਮਾਲ ਆ ਕੋਈ ਦੋ ਦਿਨ ਕੋਈ ਤਿੰਨ ਦਿਨ ਦਾ ਵੀਰੇ ਇਸ ਤਰ੍ਹਾਂ ਦਾ ਹੈਗਾ ਕਰਮ ਵਾਲੀਆਂ ਬੌਲੇ ਦੇ ਵਿੱਚ ਆ। ਇਹ ਬੈਡ ਵੀਰੇ ਦੂਜਾ ਸੂਆ ਸੂਣੀ ਆ, ਸੂਣ ਨੂੰ ਤਕਰੀਬਨ ਵੀਰ ਜੀ ਇਹ ਵੀ ਜਾਣੀ ਦੀ ਘੱਟੋ ਘੱਟ ਦਸ ਦਿਨ ਪਾ ਜਾਣੇ ਆ ਵੀਰੇ ਨੇ। ਆਹ ਬੈਡ ਦੇਖ ਸਕਦੇ ਹੋ ਵੀਰੇ, ਆਹ ਦੇਖ ਸਕਦੇ ਹੋ ਵੀਰੇ, ਇਹ ਵੀ ਦੂਜਾ ਸੂਆ ਸੂਣਾ ਕਰਮ ਵਾਲੀ ਨੇ। ਦੰਦੀ ਇਹਦੀ ਬਿਲਕੁਲ ਜਵਾਨ ਹੈਗੀ ਆ, ਪਰ ਸੂਣ ਨੂੰ ਵੀਰੇ ਦਸ ਤੋਂ ਬਾਰਾਂ ਦਿਨ ਲੈ ਜਾਣੇ। ਕੱਚਾ ਨਗ ਵੀਰੇ ਇਸ ਕਰਕੇ ਲੈਂਦੇ ਆ ਕਿਉਂਕਿ ਸਾਫ਼ ਨਾਗ ਹੋਵੇ ਵੀਰੇ ਭਾਅ ਸਿਰ ਮਿਲ ਜਾਂਦਾ, ਫਿਰ ਉਹ ਪੰਜ ਸੱਤ ਦਿਨ ਹਫਤਾ ਆਪਾਂ ਬਾਕੀ ਵੀਰੇ ਲੈ ਲੈਣੇ ਹੈਗੇ। ਉਹ ਤੋਂ ਅੱਗੇ ਸਾਹੀਵਾਲ ਤੇ ਆ ਜਾਓ, ਸਾਹੀਵਾਲ ਤੇ ਆ ਸਕਦੇ ਹੋ ਵੀਰੇ। ਆ ਦੇਖ ਸਕਦੇ ਹੋਗੇ, ਇਹ ਵੀ ਠੰਡੀ ਸੀਲ ਆ, ਯਾਨੀ ਦੁੱਧ ਵੀਰੇ ਇਹ ਵੀ ਵੀਹ ਲੀਟਰ ਦੇ ਘਰਾਂ ਚੋਂ ਬਾਹਰ ਰਹੂਗਾ, ਵੱਡੇ ਕੱਦ ਬੇਲ ਦੇ ਵਿੱਚ ਹੈਗੀ ਆ ਜੀ। ਬਾਕੀ ਤੁਹਾਨੂੰ ਵੀਰੇ ਅੰਦਰ ਦੱਸ ਦੇਣੇ ਹੈਗੇ। ਆਹ ਬੱਸੀ ਵੀਰੇ ਤਾਜੀ ਸੂਈ ਸੂਈ, ਤਕਰੀਬਨ ਪੰਜ ਨਾਗਾ ਤਾਜੇ ਸੂਏ ਆ ਇਹ। ਬਸ ਇਹ ਸਾਰੀਆਂ ਥੱਲੇ ਵੀਰੇ ਕੋਈ ਜਾਨੀ ਦੀ ਆ ਚਾਰਾਂ ਥੱਲੇ ਉਰਲੀਆਂ ਥੱਲੇ ਸਤਾਰਾਂ ਤੋਂ ਅਠਾਰਾਂ ਕਿਲੋ ਰੈਡੀ ਹੋਊਗਾ। ਤਿੰਨ ਤਿੰਨ ਦਿਨ ਦੀਆਂ ਸੂਈਆਂ ਵੀਰੇ ਹਜੇ, ਜਾਨੀ ਸਾਰੀਆਂ ਦਾ ਬੌਲੀ ਆ, ਪਰ ਵੀਹ ਵੀਹ ਲੀਟਰ ਤੋਂ ਬਾਹਰ ਜਾਣਾ ਵੀਰੇ ਇਹਨਾਂ ਨੇ। ਇਹ ਦੂਜਾ ਸੂਆ ਵੀਰੇ ਬੱਸੀ ਸੂਈ ਆ ਗਈ, ਦੇਖ ਸਕਦੇ ਹੋ ਚੰਗੀ ਵੀਰੇ ਹੈਗੀ ਆ ਉੱਪਰੋਂ। ਤੇ ਆਹ ਬੈਡ ਵੀ ਵੀਰੇ ਦੂਜਾ ਸੂਆ ਸੂਈ ਹੈਗੀ, ਖੁੱਲੇ ਅੰਗਾਂ ਦੀ ਹੈਗੀ ਆ, ਬਾਕੀ ਫਿਰ ਲੇਵੇ ਦੀ ਟੈਟ ਦੀ ਹੈਗੀ ਆ, ਦੁੱਧ ਵਾਲੇ ਪੱਖ ਤੋਂ ਚੰਗੀ ਰਹੂਗੀ। ਉਦੋਂ ਅੱਗੇ ਇਹਦੇ ਥੱਲੇ ਵੀਰੇ ਹੋਊਗਾ ਅਠਾਰਾਂ ਲੀਟਰ। ਤੇ ਇਹ ਆਪਣੀ ਚਾਰ ਦਿਨ ਦੀ ਸੂਈ ਹੈਗੀ ਆ, ਚੋਣ ਚਾਂ ਦੀ ਵੀਰੇ ਬਹੁਤ ਸਾਫ਼ ਆ ਬੱਸੀ, ਆਹ ਦੇਖ ਸਕਦੇ ਹੋ ਅੱਖਰ ਇਹਦੇ ਬਹੁਤ ਚੰਗੇ ਆ ਜੀ, ਦੁੱਧ ਵਾਲੇ ਪੱਖ ਤੋਂ ਚੰਗੀ ਰਹੂਗੀ। ਤੇ ਆਹ ਵੈੜ ਵੀ ਵੀਰੇ ਤਾਜੀ ਸੂਈ ਆ, ਇਹਦੇ ਥੱਲੇ ਵੀ ਸਤਾਰਾਂ ਕਿਲੋ ਹੋਊਗਾ। ਜਿਹੜੀ ਆਹ ਬੱਸੀ ਆ ਵੀਰ ਜੀ, ਇਹ ਯਾਨੀ ਦੀ ਚਾਰ ਦੰਦ ਆ, ਆਹ ਦੇਖ ਸਕਦੇ ਹੋ ਬਿਲਕੁਲ ਨਿੱਕਾ ਮੂੰਹ ਹੈਗਾ।
ਅੱਖਰ ਬਹੁਤ ਚੰਗੇ ਆ ਵੀਰੇ, ਸਵੇਰੇ ਤਾਜੀ ਸੂਈ ਆ, ਜੇਰ ਜੂਰ ਵੀਰੇ ਦੀ ਓਕੇ ਹੋ ਗਈ ਆ। ਤੇ ਦੁੱਧ ਵਾਲੇ ਪੱਖ ਤੋਂ ਵੀਰੇ ਇਹ ਵੀ ਵੀਹ ਲੀਟਰ ਦੇ can the add ਗੈਡ ਰਹੂਗੀ, ਲੀਟਰ ਉੱਪਰ ਲੀਟਰ ਥੱਲੇ। ਚੋਣ ਵਾਲੇ ਪੱਖ ਤੋਂ ਵੀ ਵੀਰੇ ਬਹੁਤ ਸਾਫ਼ ਰਹਿਣਾਗਾ। ਪਹਿਲਾ ਸੂਆ ਬੱਸੀ। ਉਦੋਂ ਅੱਗੇ ਆ ਗਈ ਵੀਰੇ ਇਹ ਬੈੜ ਪੰਜ ਚਾਰ ਦਿਨ ਨੂੰ ਸੂਣ ਨੂੰ। ਇਹ ਸਾਹੀਵਾਲ ਤਾਜੀ ਸੂਈ ਆ ਵੀਰੇ, ਸਤਾਰਾਂ ਕਿਲੋ ਰੈਡੀ ਆ ਜੀ, ਸਤਾਰਾਂ ਕਿਲੋ ਰੈਡੀ ਆ ਵੀਰੇ। ਬਹੁਤ ਚੋਣ ਚਾਂ ਦੀ ਬਹੁਤ ਸਾਫ਼ ਆ ਬੈੜ ਵੀਰ ਜੀ। ਇਹ ਆਪਾਂ ਪੈਂਹਠ ਹਜ਼ਾਰ ਦੀ ਦੇ ਦਿਆਂਗੇ ਕਿਸੇ ਵੀਰ ਨੇ ਲੈਣੀ ਹੋਵੇ। ਉਦੋਂ ਅੱਗੇ ਆ ਗਈ ਵੀਰੇ ਜਰਸੀ ਆ, ਇਹਦੇ ਥੱਲੇ ਸੋਲਾਂ ਕਿਲੋ ਰੈਡੀ ਹੋਊਗਾ ਚੌਥੇ ਦਿਨ ਥੱਲੇ ਵੀਰੇ। ਇਹ ਵੀ ਭਾਅ ਚ ਦੇ ਦਿਆਂਗੇ ਜੀ, ਇਹ ਸੱਠ ਹਜ਼ਾਰ ਦੇ ਭਾਅ ਚ ਦੇ ਦਿਆਂਗੇ। ਉਦੋਂ ਅੱਗੇ ਵੀਰੇ ਬੈੜ ਸੂਣ ਵਾਲੀ ਆ, ਪੰਜ ਚਾਰ ਦਿਨ ਲਊਗੀ। ਇਹ ਵੀ ਆਹ ਸਾਰਾ ਮਾਲ ਵੀਰੇ ਪਰਤੇ ਚ ਆ ਗਿਆ। ਬਾਕੀ ਜਿਹੜੇ ਸਾਡੇ ਚੜ੍ਹਲੇ ਸੌਦੇ ਸੱਠ ਤੋਂ ਅੱਸੀ ਵਾਲੇ ਆ ਵੀਰੇ। ਤੇ ਆਹ ਬੈੜ ਵੀ ਵੀਰੇ ਤਕਰੀਬਨ ਜਾਣੀ ਦੀ ਤਾਜੀ ਸੂਈ ਆ, ਇਹਦੇ ਥੱਲੇ ਵੀ ਸਤਾਰਾਂ ਕਿਲੋ ਹੋਊਗਾ। ਆਹ ਬੈੜ ਵੀ ਸੂਣ ਵਾਲੀ ਆ ਜੀ। ਜਿਹੜੇ ਤਿੰਨ ਨਾਗ ਹੈਗੇ ਵੀਰੇ ਪੰਜਾਹ ਤੋਂ ਥੱਲੇ ਵਾਲੇ ਹੈਗੇ, ਬਾਕੀ ਅੱਠ ਨਾਗ ਆਪਣੇ ਹੋਰ ਲੱਗਣਗੇ, ਉਹ ਵੀਰੇ ਸਵੇਰੇ ਆ ਜਾਣਗੇ। ਟੋਟਲ ਚਾਲੀ ਗਊਆਂ ਹੋਣਗੀਆਂ ਜਿਹੜੀਆਂ ਆਪਾਂ ਪੱਚੀ ਤਰੀਕ ਨੂੰ ਆਪਾਂ ਵੀਰੇ ਵੇਚਾਂਗੇ। ਪੱਚੀ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਚੌਵੀ ਵੀਰੇ, ਦਿਨ ਬੁੱਧਵਾਰ ਬਣਦਾਗਾ, ਯਾਨੀ ਕਿ ਪਰਸੋਂ ਨੂੰ ਪ੍ਰਮਾਤਮਾ ਦੀ ਕਿਰਪਾ ਸਦਕਾ ਵੀਰ ਜੀ ਸਵੇਰ ਸਾਢੇ ਸੱਤ ਵਜੇ ਸੌਦੇ ਚਾਲੂ ਕਰ ਦਿਆਂਗੇ। ਕੱਲਾ ਕੱਲਾ ਕਰਕੇ ਨਗ ਵੇਚਾਂਗੇ ਤੇ ਇੱਕ ਵਜੇ ਤੱਕ ਸੌਦੇ ਚੱਲਣਗੇ। ਐਂਡ ਤੇ ਇੱਕ ਬੇਨਤੀ ਜ਼ਰੂਰ ਕਰਦਾ ਵੀਰਾਂ ਨੂੰ, ਕਿਉਂਕਿ ਵੀਰ ਜੀ ਸੌ ਦਾ ਨੋਟ ਵੀ ਬਹੁਤ ਔਖਾ ਬਣਦਾਗਾ। ਸਾਡੇ ਫਾਰਮ ਤੇ ਕਿਸੇ ਵੀ ਵੀਰ ਨੇ ਆਉਣਾ, ਉਹ ਤਾਂ ਕਿਤੋਂ ਵੀ ਵੀਰੇ, ਚਲੋ ਅਸੀਂ ਆਪਦੇ ਫਾਰਮ ਦੀ ਗੱਲ ਕਰਦੇ ਆਂ, ਆਪਦਾ ਵੀਰ ਜੀ ਦੇਖ ਕੇ ਨਿਰਖ ਪਰਖਣਾ ਗਊ ਖਰੀਦੋ, ਕਿਉਂਕਿ ਸਾਹ ਵਾਲੀ ਚੀਜ਼ ਹੁੰਦੀ ਆ ਵੀਰੇ, ਇਹਦਾ ਫਿਰ ਬਾਅਦ ਚੋਂ ਲਾਂਭਾ ਕੋਈ ਨਹੀਂ ਹੁੰਦਾ। ਵੀਡੀਓ ਦੇਖਣ ਲਈ ਧੰਨਵਾਦ। ਜਲਦ ਆਪਣੇ ਫਾਰਮ ਤੋਂ ਕਿਸੇ ਹੋਰ ਨਵੀਂ ਦੀ ਵੀਡੀਓ ਤੋਂ ਮਿਲਦੇ ਹਾਂ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।